ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਇਹ ਵਿਸ਼ਾ ਬਹੁਤ ਹੀ ਖਾਸ ਹੋਣ ਵਾਲਾ ਆ, ਕਿਉਂਕਿ ਇਹ ਵਿਸ਼ੇ ਦੇ ਜੋ ਸੰਕੇਤ ਨੇ ਬਹੁਤ ਹੀ ਕੰਮ ਦੇ ਨੇ। ਸੋ ਜੇਕਰ ਸੁਪਨੇ ਦੇ ਵਿੱਚ ਤੁਹਾਨੂੰ ਕਦੇ ਨਮਕ ਜਾਂ ਝਾੜੂ ਨਜ਼ਰ ਆਉਂਦਾ ਹੈ ਜਾਂ ਨਹੀਂ ਵੀ ਨਜ਼ਰ ਆਉਂਦਾ, ਤਾਂ ਵੀ ਤੁਸੀਂ ਜੇਕਰ ਇਹ ਕਰਮ ਕਰਦੇ ਹੋ ਤਾਂ ਇਹਦਾ ਕੀ ਕੀ ਲਾਭ ਹੋਣ ਵਾਲਾ ਹੈ ਤੇ ਇਹਦਾ ਮਤਲਬ ਕੀ ਹੈ, ਆਪਾਂ ਅੱਜ ਦੀ ਵੀਡੀਓ ਰਾਹੀਂ ਕੁਝ ਗੱਲਾਂ ਸਾਂਝੀਆਂ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ ਤੇ ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ। ਕਮੈਂਟਾਂ 'ਚੋਂ ਵੀ ਕਈ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਜਾਣਗੇ ਜੀ। ਸੋ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਲਿਖਣਾ ਤੇ ਨਾਲ ਲੱਗਦੇ ਹੀ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਸੇਵਾ ਕਰਦੇ ਹਾਂ ਪੀਰਾਂ ਦੀ, ਮੰਨਦੇ ਵੀ ਹਾਂ ਕਹਿੰਦੇ, ਪਰ ਮਨ ਨੂੰ ਬੇਚੈਨੀ ਜਿਹੀ ਲੱਗੀ ਰਹਿੰਦੀ ਆ, ਬੈਠ ਕੇ ਮੱਥਾ ਵੀ ਨਹੀਂ ਟੇਕਿਆ ਜਾਂਦਾ। ਸ਼ਾਇਦ ਕਹਿੰਦੇ ਘਰ ਵਿੱਚ ਕਲਾ ਕਲੇਸ਼ ਬਹੁਤ ਰਹਿੰਦਾ ਹੈ, ਨੂੰਹ ਵੱਲੋਂ, ਬੇਟੇ ਵੱਲੋਂ, ਸ਼ਾਇਦ ਕਈ ਗੱਲਾਂ ਸਮਝ ਨਹੀਂ ਆਈਆਂ ਜੀ। ਸੋ ਕਹਿੰਦੇ ਕਿ ਜਦੋਂ ਸੇਵਾ ਕਰਦੇ ਹਾਂ ਅਤੇ ਮੱਥਾ ਟੇਕਦੇ ਬੇਚੈਨੀ ਜਿਹੀ ਲੱਗੀ ਰਹਿੰਦੀ ਆ। ਸੋ ਦੇਖੋ ਜੀ, ਇਹ ਕਿਸੇ ਇੱਕ ਨਾਲ ਨਹੀਂ ਹੋ ਰਿਹਾ। ਜਦੋਂ ਅਸੀਂ ਸ਼ੁਰੂਆਤ ਕਰਦੇ ਸੇਵਾ ਦੀ ਤਾਂ ਬਹੁਤ ਕੁਝ ਨਜ਼ਰ ਆਉਂਦਾ ਹੈ ਅਤੇ ਮਨ ਟਿਕ ਜਾਂਦਾ, ਸੇਵਾ ਵਿੱਚ ਅਸੀਂ ਰੁੱਝੇ ਰਹਿੰਦੇ ਹਾਂ। ਅਤੇ ਹੌਲੀ ਹੌਲੀ ਕਰਕੇ ਜਿੱਦਾਂ ਜਿੱਦਾਂ ਸਮਾਂ ਬੀਤਦਾ ਆ, ਉਹ ਸੰਕੇਤ ਘੱਟ ਜਾਂਦੇ ਨੇ। ਤਾਂ ਫਿਰ ਉੱਥੇ ਪਹਿਲਾਂ ਮਾਲਕ ਆਪਣੇ ਨਾਲ ਜੋੜਦਾ ਹੈ ਹਰ ਇੱਕ ਇਨਸਾਨ ਨੂੰ, ਸੋ ਕਿ ਇਹ ਵਿਸ਼ਵਾਸ ਕਰਕੇ ਇਹਨਾਂ ਨੂੰ ਕੁਛ ਨਜ਼ਰ ਆਵੇ ਅਤੇ ਇਹ ਮੇਰੀ ਸੇਵਾ ਕਰਨ। ਤਾਂ ਫਿਰ ਜਿੱਦਾਂ ਹੀ ਇਨਸਾਨ ਸੇਵਾ ਵਿੱਚ ਟਿਕ ਜਾਂਦਾ ਹੈ, ਕੁਝ ਸਮਾਂ ਪੈ ਜਾਂਦਾ ਹੈ, ਅਤੇ ਫਿਰ ਉਹ ਮਾਲਕ ਥੋੜ੍ਹਾ ਪਰਖਣਾ ਸ਼ੁਰੂ ਕਰ ਦਿੰਦਾ ਆ ਕਿ ਇਹ ਰਸਤਾ ਤਾਂ ਨਹੀਂ ਭਟਕਦੇ, ਇੱਕ ਰਸਤੇ 'ਤੇ ਟਿਕੇ ਰਹਿੰਦੇ ਨੇ। ਸੋ ਫਿਰ ਪ੍ਰੀਖਿਆ ਸ਼ੁਰੂ ਹੋ ਜਾਂਦੀ ਇਨਸਾਨ ਦੀ, ਅਤੇ ਉੱਥੇ ਫਿਰ ਇਨਸਾਨ ਨੂੰ ਲੱਗਦਾ ਆ ਕਿ ਮਨ ਟਿਕ ਨਹੀਂ ਰਿਹਾ, ਬੇਚੈਨੀ ਜਿਹੀ ਹੁੰਦੀ ਜਾ ਰਹੀ ਆ। ਸੋ ਜਦੋਂ ਮਨ ਨਹੀਂ ਟਿਕੇਗਾ, ਮਾਲਕ ਪਰਖੇਗਾ ਕਿ ਇਹਨਾਂ ਦਾ ਮਨ ਸੇਵਾ ਵਿੱਚ ਲੱਗਦਾ ਹੈ, ਕਿਉਂਕਿ ਥੋੜ੍ਹਾ ਪਿਛਾਂਹ ਹੋ ਜਾਂਦਾ, ਦੂਰ ਨਹੀਂ ਹੋ ਜਾਂਦਾ, ਮਾਲਕ ਹੁੰਦਾ ਨਾਲ ਹੀ ਆ, ਪਰ ਉਹ ਪਰਖਦਾ ਆ ਕਿ ਬਿਨਾਂ ਮਤਲਬ ਤੋਂ ਵੀ ਇਹ ਇਨਸਾਨ ਸੇਵਾ ਕਰਦਾ। ਹੁਣ ਉਹ ਜਦੋਂ ਤੱਕ ਕੁਝ ਦਿਖਾਲ ਰਹੇ ਸੀ, ਮਨ ਨੂੰ ਸ਼ਾਂਤੀ ਮਿਲ ਰਹੀ ਸੀ, ਚੈਨ ਮਿਲ ਰਿਹਾ ਸੀ, ਅਤੇ ਅਸੀਂ ਲਾਲਚ ਨੂੰ ਹੋਰ ਵੀ ਜ਼ਿਆਦਾ ਸੇਵਾ ਕਰਨੀ ਸ਼ੁਰੂ ਕਰਦੇ। ਅਤੇ ਜਦੋਂ ਮਾਲਕ ਥੋੜ੍ਹਾ ਰੁਕ ਜਾਂਦਾ ਹੈ, ਪਰਖਦਾ ਹੈ, ਤਾਂ ਕਈ ਇਨਸਾਨ ਤਾਂ ਉਹ ਪਰਖ ਵਿੱਚ ਖਰੇ ਉਤਰਦੇ ਨੇ ਅਤੇ ਕਈ ਇਨਸਾਨ ਰਸਤੇ ਵਿੱਚ ਹੀ ਸਭ ਕੁਛ ਤਿਆਗ ਦਿੰਦੇ ਨੇ, ਰਸਤਾ ਜਾਣੀ ਬਦਲ ਲੈਂਦੇ ਨੇ। ਸੋ ਕਿਉਂਕਿ ਪ੍ਰੀਖਿਆ ਹਰ ਕੋਈ ਇਨਸਾਨ ਨਹੀਂ ਦੇ ਸਕਦਾ, ਅਤੇ ਜਿਹੜਾ ਪ੍ਰੀਖਿਆ 'ਚੋਂ ਪਾਸ ਹੋ ਜਾਂਦਾ ਅਤੇ ਉਹਨੂੰ ਫਿਰ ਕੋਈ ਕਮੀ ਵੀ ਨਹੀਂ ਰਹਿੰਦੀ ਅਤੇ ਉਹਦਾ ਨਾਮ ਵੀ ਉਹ ਮਾਲਕ ਕਰਾ ਦਿੰਦਾ ਹੈ। ਸੋ ਦੇਖੋ ਜੀ, ਸੇਵਾ ਦੇ ਵਿੱਚ ਇਹ ਉਤਰਾਅ ਚੜ੍ਹਾਅ ਆਉਂਦੇ ਹੀ ਰਹਿੰਦੇ ਨੇ, ਕਦੇ ਸੇਵਾ ਵਿੱਚ ਮਨ ਟਿਕੇਗਾ, ਕਦੇ ਨਹੀਂ। ਅਤੇ ਪਰ ਜੇਕਰ ਮਨ ਟਿਕਦਾ ਹੈ, ਫਿਰ ਡੋਲ ਜਾਂਦੇ ਹੋ, ਫਿਰ ਅਗਲੇ ਦਿਨ ਤੁਸੀਂ ਸੇਵਾ ਵਿੱਚ ਜੁਟ ਜਾਂਦੇ ਹੋ, ਤਾਂ ਉਹ ਮਾਲਕ ਦੀ ਬਹੁਤ ਵੱਡੀ ਰਹਿਮਤ ਹੈ, ਕਿਰਪਾ ਹੈ ਕਿ ਉਹ ਤੁਹਾਡੇ ਨਾਲ ਹੈ, ਉਹ ਤੁਹਾਨੂੰ ਡਿੱਗਣ ਨਹੀਂ ਦਿੰਦਾ। ਜੇ ਤੁਸੀਂ ਡਿੱਗਦੇ ਹੋ ਤਾਂ ਉਹ ਤੁਹਾਨੂੰ ਅਗਲੇ ਦਿਨ ਫਿਰ ਉਠਾ ਲੈਂਦਾ ਹੈ। ਸੋ ਇਹ ਬਹੁਤ ਵੱਡੀ ਮਾਲਕ ਦੀ ਕਿਰਪਾ ਹੈ ਜੀ। ਪਰ ਵਿਸ਼ਵਾਸ ਰੱਖ ਕੇ ਸੇਵਾ ਕਰਦੇ ਜਾਓ। ਇੱਕ ਗੱਲ ਜ਼ਿੰਦਗੀ 'ਚ ਬਿਠਾ ਲਓ, ਜਿਵੇਂ ਅਸੀਂ ਆਪਣੇ ਬੱਚੇ ਨੂੰ ਛੱਡ ਨਹੀਂ ਸਕਦੇ, ਇਸੇ ਤਰ੍ਹਾਂ ਉਹ ਸਾਡਾ ਮਾਪਾ ਆ, ਅਸੀਂ ਉਹਨੂੰ ਨਹੀਂ ਛੱਡ ਸਕਦੇ, ਚਾਹੇ ਜੋ ਮਰਜ਼ੀ ਹੋ ਜਾਵੇ। ਇੱਕ ਗੱਲ ਮਨ 'ਚ ਬਿਠਾ ਲਓ ਕਿ ਅਸੀਂ ਸੇਵਾ ਤੇਰੀ ਹੀ ਕਰਨੀ ਆ ਮਾਲਕਾ, ਤੇਰੇ ਤੋਂ ਬਗੈਰ ਨਾ ਕਿਸੇ ਦਰ 'ਤੇ ਝੋਲੀ ਅੱਡਣੀ ਆ ਅਤੇ ਨਾ ਅਡਾਈ, ਕਿਉਂਕਿ ਸਾਡੀ ਝੋਲੀ 'ਚ ਖੁਸ਼ੀਆਂ ਤੂੰ ਹੀ ਭਰੇਂਗਾ, ਚਾਹੇ ਅੱਜ ਭਰ ਦੇ ਚਾਹੇ ਕੱਲ੍ਹ। ਜਦੋਂ ਅਸੀਂ ਇਹ ਵਚਨ ਕਰਕੇ ਇੱਕ ਥਾਂ ਟਿਕੇ ਰਹਿੰਦੇ, ਚਾਹੇ ਜਿੰਨੀ ਮਰਜ਼ੀ ਮੁਸੀਬਤ ਆ ਜਾਵੇ, ਅਸੀਂ ਦਰ ਦਰ ਨਹੀਂ ਫਿਰਦੇ, ਦਰ ਦਰ ਝੋਲੀਆਂ ਨਹੀਂ ਅੱਡਦੇ। ਸੋ ਜਾਓ ਹਰ ਇੱਕ ਥਾਂ 'ਤੇ, ਇਹ ਨਹੀਂ ਕਹਿੰਦੇ ਕਿ ਤੁਸੀਂ ਸਿਰਫ ਆਪਣੇ ਮਾਲਕ ਨੂੰ ਚੰਗਾ ਕਹਿਣਾ ਆ, ਉਹਨੂੰ ਪਾਵਰ ਵਾਲਾ ਸਮਝਣਾ ਕਿ ਦੂਜਿਆਂ ਨੂੰ ਮਾੜਾ ਕਹਿਣਾ, ਇੱਦਾਂ ਨਹੀਂ ਕਹਿੰਦੇ। ਸਜਦਾ ਸਲਾਮ ਸਭ ਨੂੰ ਕਰੋ, ਤੁਸੀਂ ਜਿੱਥੇ ਮਨ ਕਰਦਾ ਉੱਥੇ ਜਾਓ ਧਾਰਮਿਕ ਥਾਂ 'ਤੇ, ਪਰ ਪਹਿਲ ਇੱਕ ਨੂੰ ਦਿਓ, ਅਰਦਾਸ ਇੱਕ ਮੂਹਰੇ ਕਰੋ, ਝੋਲੀ ਇੱਕ ਮੂਹਰੇ ਅੱਡੋ। ਇੱਕ ਮੂਹਰੇ ਅੱਡੋਗੇ ਅਤੇ ਇੱਕ ਨੂੰ ਫਿਕਰ ਹੋਵੇਗਾ ਕਿ ਇਹਨੇ ਮੇਰੇ 'ਤੇ ਆਸ ਲਗਾਈ ਹੈ, ਅਤੇ ਉਹ ਝੋਲੀ ਖੁਸ਼ੀਆਂ ਨਾਲ ਫਿਰ ਭਰਨੀ ਹੀ ਭਰਨੀ ਆ। ਅਤੇ ਜੇਕਰ ਅਸੀਂ ਦਰ ਦਰ ਝੋਲੀਆਂ ਅੱਡਦੇ ਫਿਰਾਂਗੇ ਕਿ ਜਲਦਬਾਜ਼ੀ ਵਿੱਚ ਸਾਨੂੰ ਸਭ ਕੁਛ ਮਿਲ ਜਾਵੇ, ਇਸ ਤਰ੍ਹਾਂ ਮਿਲਣਾ ਤਾਂ ਕੀ ਹੈ, ਜੋ ਕੋਲ ਹੁੰਦਾ ਅਸੀਂ ਉਹ ਵੀ ਗਵਾ ਲੈਂਦੇ ਹਾਂ, ਕਿਉਂਕਿ ਨਾਰਾਜ਼ਗੀ ਹੋ ਜਾਂਦੀ ਫੱਕਰ ਦੀ। ਤਾਂ ਫਿਰ ਜੇਕਰ ਘਰ ਦਾ ਮੋਹਰੀ ਹੀ ਨਾਰਾਜ਼ ਹੋ ਗਿਆ ਤਾਂ ਬਾਹਰਲਾ ਬੰਦਾ ਕਿਵੇਂ ਖੈਰ ਪਾ ਦੇਗਾ, ਕਿਵੇਂ ਸਾਨੂੰ ਕੁਛ ਦੇ ਸਕਦਾ ਆ। ਹੁਣ ਜਿਵੇਂ ਇੱਕ ਔਲਾਦ ਆਪਣੇ ਮਾਪਿਆਂ ਤੋਂ ਹਿੱਸਾ ਲੈਂਦੀ ਹੈ ਜਾਇਦਾਦ 'ਚੋਂ, ਅਤੇ ਉਹ ਮਾਪੇ ਦੇ ਵੀ ਦਿੰਦੇ ਨੇ। ਜੇਕਰ ਹੁਣ ਉਹ ਮਾਪੇ ਨਾਰਾਜ਼ ਹੋ ਗਏ, ਮਾਪੇ ਕੁਛ ਦੇਣ ਨਾ, ਅਤੇ ਜੋ ਅਸੀਂ ਬਾਹਰਲਿਆਂ 'ਤੇ ਆਸ ਰੱਖੀ ਹੋਈ ਆ, ਸੋ ਉਹ ਫਿਰ ਇਹ ਸਭ ਕੁਛ ਤਾਂ ਕਦੇ ਦੇ ਹੀ ਨਹੀਂ ਸਕਦੇ। ਚੱਕੋ ਭਾਈ ਕੋ ਹਰ ਕੋਈ ਦੇ ਸਕਦਾ, ਪਰ ਇਹ ਚੀਜ਼ਾਂ ਬੜੀਆਂ ਅਨਮੋਲ ਜੋ ਹੁੰਦੀਆਂ ਨੇ, ਉਹ ਸਾਨੂੰ ਸਾਡਾ ਮਾਪਾ ਹੀ ਦੇ ਸਕਦਾ, ਉਹ ਤੋਂ ਸਿਵਾ ਹੋਰ ਕੋਈ ਨਹੀਂ। ਸੋ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਜ਼ਰੂਰ ਕੋਈ ਖੜ੍ਹ ਸਕਦਾ, ਪਰ ਜੇ ਕਹੀਏ ਕਿ ਧੁਰ ਦਾ ਸਾਥ, ਤਾਂ ਉਹ ਸਾਥ ਸਿਰਫ ਇੱਕ ਮਾਲਕ ਹੀ ਦਿੰਦਾ ਆ ਅਤੇ ਜਾਂ ਆਪਣਾ ਹੀ ਦਿੰਦਾ ਆ। ਸੋ ਬਾਕੀ ਸਾਰੇ ਟਾਈਮ ਦੀ ਟਾਈਮ ਦੇ ਰਿਸ਼ਤੇ ਹੁੰਦੇ ਨੇ ਜੀ। ਸੋ ਇਹ ਗੱਲਾਂ 'ਤੇ ਅਮਲ ਜ਼ਰੂਰ ਕਰਿਆ ਕਰੋ ਜੇਕਰ ਸੁਣਦੇ ਹੁੰਦੇ ਹੋ ਤਾਂ, ਅਤੇ ਸੇਵਾ ਵਿੱਚ ਮਨ ਲਗਾਉਣ ਦੀ ਕੋਸ਼ਿਸ਼ ਕਰਨੀ। ਨਹੀਂ ਵੀ ਮਨ ਟਿਕ ਰਿਹਾ ਤਾਂ ਮਨ ਨੂੰ ਸਮਝਾਓ, ਵਾਰ-ਵਾਰ ਰੋਕੋ, ਫਿਰ ਉੱਥੇ ਜੋੜੋ। ਜਦੋਂ ਤੁਸੀਂ ਮਨ ਨੂੰ ਵਾਰ-ਵਾਰ ਜੋੜਨ ਦੀ ਕੋਸ਼ਿਸ਼ ਕਰੋਗੇ ਤਾਂ ਮਨ ਸਮਝ ਜਾਂਦਾ ਹੈ, ਸੰਭਲ ਜਾਂਦਾ ਹੈ, ਤਾਂ ਫਿਰ ਮਨ ਨੂੰ ਸ਼ਾਂਤੀ ਮਿਲਣੀ ਸ਼ੁਰੂ ਹੋ ਜਾਂਦੀ, ਫਿਰ ਅੰਦਰ ਦੇ ਰੌਲਿਆਂ ਦੀ ਸਮਝ ਆ ਜਾਂਦੀ ਹੈ ਇਨਸਾਨ ਨੂੰ ਜੀ।
ਰਹੀ ਨਾਲ ਕਿ ਘਰ ਵਿੱਚ ਕਲਾ ਕਲੇਸ਼ ਰਹਿੰਦਾ ਹੈ। ਸੋ ਦੇਖੋ, ਜੇਕਰ ਇੱਕ ਇਨਸਾਨ ਸੇਵਾ ਕਰਦਾ ਏ ਤਾਂ ਉਹਨੂੰ ਤੋੜਨ ਵਾਲੇ ਵੀ ਘਰ ਦੇ ਹੀ ਹੁੰਦੇ ਨੇ। ਸੋ ਇਹੀ ਤਾਂ ਪਰਖ ਹੈ, ਉਹ ਮਾਲਕ ਪਰਖਦਾ ਹੈ ਕਿ ਤੁਸੀਂ ਐਡੀ ਮਜਬੂਰੀ ਦੇ ਵਿੱਚ, ਪਰੇਸ਼ਾਨੀ ਦੇ ਵਿੱਚ ਕਿ ਮੇਰਾ ਧਿਆਨ ਰੱਖਦੇ ਹੋ, ਮੈਨੂੰ ਯਾਦ ਰੱਖਦੇ ਹੋ।
ਸੋ ਪਰਖਣ ਵਾਲਾ ਵੀ ਉਹ ਮਾਲਕ ਹੈ ਅਤੇ ਕਰਨ ਕਰਾਉਣ ਵਾਲਾ ਸਭ ਕੁਛ ਉਹੀਓ ਆ, ਅਤੇ ਸਮੇਂ ਦੇ ਹਿਸਾਬ ਨਾਲ ਇਹ ਸਭ ਪਰੇਸ਼ਾਨੀਆਂ ਦੇ ਹੱਲ ਹੋ ਜਾਂਦੇ ਨੇ। ਬਸ ਮਨ ਨੂੰ ਟਿਕਾਏ ਰੱਖਣਾ ਆ, ਘੁੰਮਣਾ ਨਹੀਂ, ਭਟਕਣਾ ਨਹੀਂ ਹੈ। ਅਤੇ ਬਾਕੀ ਇੱਥੇ ਇੱਕ ਇਹ ਵੀ ਦੋ ਕਾਰਨ ਹੁੰਦੇ ਨੇ। ਸੋ ਇੱਕ ਕਾਰਨ ਇਹ ਵੀ ਹੁੰਦਾ ਆ ਕਿ ਸ਼ੈਤਾਨ ਜਾਣੀ ਕਾਲ ਵੀ ਆਪਣਾ ਪੂਰਾ ਜ਼ੋਰ ਚਲਾਉਂਦਾ ਆ ਕਿ ਇਹਦਾ ਸੇਵਾ ਵਿੱਚ ਮਨ ਨਾ ਟਿਕੇ ਅਤੇ ਇਹ ਭਟਕ ਜਾਵੇ, ਰੱਬ ਦੀ ਤਰਫ ਨਾ ਪਹੁੰਚ ਪਾਵੇ। ਸੋ ਇਹ ਦੋ ਕਾਰਨ ਹੋ ਜਾਂਦੇ ਆ। ਸੋ ਇਸ ਕਰਕੇ ਕੋਸ਼ਿਸ਼ ਇਹ ਕਰਨੀ ਆ, ਇਹ ਸੋਚਣਾ ਕਿ ਨਹੀਂ, ਮੇਰਾ ਮਾਲਕ ਵੱਡਾ, ਉਹ ਤੋਂ ਵੱਡਾ ਕੋਈ ਹੈ ਹੀ ਨਹੀਂ। ਸਾਰੀ ਗੱਲ ਉਹਦੇ ਹਵਾਲੇ ਕਰ ਦਿਓ, ਮਨ ਨੂੰ ਸ਼ਾਂਤ ਕਰਕੇ ਅਰਦਾਸ ਕਰੋ ਅਤੇ ਸਾਰੀ ਗੱਲ ਉਹਦੇ 'ਤੇ ਸੁੱਟ ਦਿਓ ਅਤੇ ਫਿਰ ਉਹ ਦੇਖੋ ਕਿਵੇਂ ਤੁਹਾਡੇ ਮਸਲਿਆਂ ਦੇ ਹੱਲ ਕਰਦਾ ਹੈ ਮਾਲਕ ਜੀ। ਸੋ ਬਾਕੀ ਉਤਰਾਅ ਚੜ੍ਹਾਅ ਜ਼ਿੰਦਗੀ 'ਚ ਆਉਂਦੇ ਰਹਿੰਦੇ ਨੇ ਅਤੇ ਮਾਪਾ ਆਪਾਂ ਇੱਕ ਨੂੰ ਬਣਾਇਆ ਅਤੇ ਇੱਕ ਨੂੰ ਬਣਾਈ ਰੱਖੀਏ, ਚੰਗੀ ਗੱਲ ਆ। ਜਿਵੇਂ ਸਾਡਾ ਬੱਚਾ ਚਾਹੇ ਚੰਗਾ ਹੈ ਚਾਹੇ ਮਾੜਾ ਆ, ਅਸੀਂ ਉਹਨੂੰ ਘਰੋਂ ਨਹੀਂ ਕੱਢ ਸਕਦੇ, ਉਹਨੂੰ ਛੱਡ ਨਹੀਂ ਸਕਦੇ। ਇਸੇ ਤਰ੍ਹਾਂ ਆਪਣੇ ਮਾਲਕ ਨੂੰ ਇੱਕ ਨੂੰ ਜ਼ਿੰਦਗੀ 'ਚ ਵਸਾ ਕੇ ਰੱਖੋ। ਵਾਰ-ਵਾਰ ਥਾਂ ਥਾਂ ਕੁਛ ਵੀ ਗੁਰ ਧਾਰਨਾ ਕਰਨ ਦੀ ਜ਼ਰੂਰਤ ਨਹੀਂ ਹੈ। ਸਜਦਾ ਸਲਾਮ ਸਾਰਿਆਂ ਨੂੰ ਕਰੋ, ਪਰ ਗੁਰੂ ਜ਼ਿੰਦਗੀ 'ਚ ਇੱਕ ਹੋਣਾ ਚਾਹੀਦਾ। ਪਹਿਲ ਇੱਕ ਨੂੰ ਦੇਣੀ ਆ ਤਾਂ ਫਿਰ ਸਾਰਾ ਹੀ ਕੁਝ ਸੈੱਟ ਹੋ ਜਾਂਦਾ ਹੈ ਜੀ।
ਸੋ ਵੀਡੀਓ ਕਾਫੀ ਲੰਬੀ ਹੋ ਚੁੱਕੀ ਆ ਜੀ। ਪਹਿਲਾਂ ਇੱਥੇ ਇੱਕ ਹੀ ਬੇਨਤੀ ਆ ਕਿ ਵੀਡੀਓ ਨੂੰ ਇੱਕ ਲਾਈਕ ਚੱਲਦੇ ਚੱਲਦੇ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਕਿ ਇੱਕ ਚੰਗਾ ਕਰਮ ਤੁਸੀਂ ਕਰ ਸਕੋ, ਤੁਹਾਡੀ ਵਜ੍ਹਾ ਨਾਲ ਕੋਈ ਹੋਰ ਰੂਹ ਪਰਮਾਤਮਾ ਨਾਲ ਜੁੜ ਸਕੇ ਤੇ ਜਾਣਕਾਰੀ ਲੈ ਸਕੇ। ਸੋ ਬਾਕੀ ਇੱਥੇ ਇੱਕ ਗੱਲ ਹੋਰ ਕਵਾਂਗੇ ਕਿ ਜੇਕਰ ਤੁਹਾਨੂੰ ਕਦੇ ਸਾਡੀ ਹੋਰ ਭਾਸ਼ਾ ਦੇ ਵਿੱਚ ਵੀਡੀਓ ਆਉਂਦੀ ਹੈ ਤੇ ਤੁਹਾਨੂੰ ਉਹ ਭਾਸ਼ਾ ਖੁਦ ਹੀ ਸਹੀ ਕਰਨੀ ਪਵੇਗੀ ਜੀ। ਸੋ ਵੀਡੀਓ ਚੱਲਦੇ ਚੱਲਦੇ ਸੋ ਇੱਕ ਆਪਾਂ ਸ਼ੋਰਟ ਵੀਡੀਓ ਜ਼ਰੂਰ ਬਣਾ ਕੇ ਪਾਵਾਂਗੇ ਕਿ ਕਿਵੇਂ ਉਹ ਭਾਸ਼ਾ ਨੂੰ ਸਹੀ ਕੀਤਾ ਜਾਵੇ। ਕਈ ਵਾਰ ਕਈਆਂ ਨੂੰ ਨਹੀਂ ਸਮਝ ਲੱਗਦੀ। ਸੋ ਜਿਵੇਂ ਜਿਵੇਂ ਵੀਡੀਓ ਦੇ ਵਿੱਚ ਤੁਹਾਨੂੰ ਨਜ਼ਰ ਆਵੇਗਾ ਤੇ ਉਵੇਂ ਉਵੇਂ ਉਹ ਆਪਸ਼ਨ ਤੁਸੀਂ ਦਬਾਓਗੇ ਤੇ ਆਵਾਜ਼ ਤੁਹਾਨੂੰ ਪਹਿਲਾਂ ਦੀ ਤਰ੍ਹਾਂ ਹੀ ਸਹੀ ਆਵੇਗੀ। ਤੇ ਜੇਕਰ ਕਿਸੇ ਵੀ ਵੀਡੀਓ 'ਚ ਤੁਹਾਨੂੰ ਲੱਗਦਾ ਕਿ ਆਵਾਜ਼ ਇਸ ਤਰ੍ਹਾਂ ਆਉਂਦੀ ਆ ਤੇ ਉਹ ਆਵਾਜ਼ ਨੂੰ ਤੁਸੀਂ ਸੈੱਟ ਕਰ ਸਕਦੇ ਹੋ। ਸੋ ਹੁਣ ਆਪਾਂ ਇੱਥੇ ਅੱਜ ਦੇ ਵਿਸ਼ੇ ਬਾਰੇ ਗੱਲ ਕਰੀਏ ਕਿ ਸੁਪਨੇ ਵਿੱਚ ਜਾਂ ਵੈਸੇ ਹੀ ਕੋਈ ਸੁੱਖਣਾ ਸੁੱਖੀ ਹੋਈ ਆ ਤੇ ਯਾਦ ਰੱਖਣਾ। ਤੇ ਇਹ ਜੇਕਰ ਨਮਕ ਝਾੜੂ, ਇੱਕ ਕਮੈਂਟ ਆਇਆ ਸੀ, ਕਹਿੰਦੇ ਕਿ ਸੁਪਨੇ ਵਿੱਚ ਨਮਕ ਤੇ ਝਾੜੂਆਂ ਦੇ ਢੇਰ ਨਜ਼ਰ ਆਉਂਦੇ ਨੇ। ਸੋ ਪਹਿਲਾਂ ਤਾਂ ਦੱਸ ਦਈਏ ਕਿ ਜੇਕਰ ਨਮਕ ਦਾ ਤੁਹਾਨੂੰ ਸੁਪਨਾ ਕਦੇ ਆਵੇ ਤਾਂ ਜਾਂ ਤਾਂ ਤੁਸੀਂ ਕੋਈ ਮੂੰਹ ਦੇ ਵਿੱਚੋਂ ਸੁੱਖ ਸੁੱਖੀ ਆ, ਜਾਂ ਫਿਰ ਜੇਕਰ ਨਹੀਂ ਵੀ ਸੁੱਖੀ ਹੋਈ, ਤੁਸੀਂ ਠੀਕ ਨਹੀਂ ਰਹਿੰਦੇ ਹੋ, ਤਾਂ ਤੁਸੀਂ ਇਹ ਇੱਕ ਕਰਮ ਜ਼ਰੂਰ ਕਰੋ। ਜਿੱਥੇ ਵੀ ਜਾਂਦੇ ਹੋ ਉੱਥੇ ਕਰਮ ਕਰ ਦਿਓ। ਪੀਰਾਂ ਦੇ ਜਾਂਦੇ ਹੋ, ਗੁਰਦੁਆਰੇ ਜਾਂਦੇ ਹੋ, ਜਿੱਥੇ ਲੰਗਰ ਦੀ ਸੇਵਾ ਚੱਲਦੀ ਆ ਉੱਥੇ ਜ਼ਿਆਦਾ ਤੁਸੀਂ ਇਹ ਕਰਮ ਕਰ ਸਕਦੇ ਹੋ ਕਿ ਨਮਕ ਦਾ ਜੋ ਕਰਮ ਆ ਬਹੁਤ ਚੰਗਾ ਆ, ਇਹਦੇ ਨਾਲ ਰੋਗ ਦੂਰ ਹੁੰਦੇ ਨੇ। ਸੋ ਕਈ ਸੁੱਖਣਾ ਸੁੱਖਦੇ ਨੇ ਕਿ ਸਾਡਾ ਦੁੱਖ ਹਟ ਜਾਵੇ, ਅਸੀਂ ਨਮਕ ਚੜ੍ਹਾਵਾਂਗੇ ਅਤੇ ਉਹ ਨਮਕ ਦੇ ਨਾਲ ਜਿਵੇਂ ਕਹਿੰਦੇ ਕਿ ਮੂੰਹ 'ਚੋਂ ਕਹਿ ਹੀ ਦੇਣਾ ਹੁੰਦਾ ਕਿ ਬਾਬਾ ਜੀ ਸਾਡਾ ਆਹ ਦੁੱਖ ਹਟ ਜਾਵੇ, ਸਾਡਾ ਦੁੱਖ ਹੋਰ ਦਿਓ, ਸੋ ਅਸੀਂ ਨਮਕ ਚੜ੍ਹਾਵਾਂਗੇ, ਕਰਮ ਕਰਾਂਗੇ ਅਤੇ ਉਹ ਫਿਰ ਕਰਮ ਕੀਤਾ ਜਾਂਦਾ। ਜੇ ਭੁੱਲ ਗਏ ਹੋ ਤਾਂ ਕਰੋ ਜ਼ਰੂਰ, ਅਤੇ ਜੇਕਰ ਨਮਕ ਦਾ ਇਹ ਕਰਮ ਕਰ ਲੈਂਦੇ ਹੋ ਤੁਸੀਂ ਤਾਂ ਇਹਦਾ ਜ਼ਰੂਰ ਲਾਭ ਹੁੰਦਾ ਹੈ। ਵਿਸ਼ਵਾਸ ਦੀ ਗੱਲ ਹੁੰਦੀ ਹੈ, ਜੇਕਰ ਵਿਸ਼ਵਾਸ ਰੱਖ ਕੇ ਕਰਮ ਕਰਦੇ ਹੋ, ਨਮਕ ਦਾ ਕਰਮ ਬਹੁਤ ਚੰਗਾ ਹੈ। ਜਿਹੜੇ ਹਮੇਸ਼ਾ ਹੀ ਢਿੱਲੇ ਮੱਠੇ ਹੀ ਰਹਿੰਦੇ ਨੇ, ਕੋਈ ਨਾ ਕੋਈ ਪਰੇਸ਼ਾਨੀ ਆਈ ਗਈ ਰਹਿੰਦੀ, ਜਾਂ ਫਿਰ ਕੋਈ ਐਸਾ ਦੁੱਖ ਆ ਜਿਹੜਾ ਹਟ ਨਹੀਂ ਰਿਹਾ,
ਉੱਥੇ ਤੁਸੀਂ ਉਹ ਇਨਸਾਨ ਤੋਂ ਇਹ ਕਰਮ ਕਰਵਾ ਸਕਦੇ ਹੋ ਜੀ। ਬਸ ਕਰਨਾ ਹੈ ਵਿਸ਼ਵਾਸ ਰੱਖ ਕੇ, ਆਪਣੇ ਮਾਲਕ 'ਤੇ ਯਕੀਨ ਰੱਖ ਕੇ, ਤਾਂ ਉਹ ਕਰਮ ਲੱਗਦਾ ਹੈ। ਅਤੇ ਬਾਕੀ ਜੇਕਰ ਝਾੜੂ ਸੁਪਨੇ ਵਿੱਚ ਨਜ਼ਰ ਆਉਂਦਾ ਹੈ ਤਾਂ ਝਾੜੂ ਦਾ ਵੀ ਕਰਮ ਚੰਗਾ ਹੁੰਦਾ ਆ। ਧਾਰਮਿਕ ਥਾਂ 'ਤੇ ਜੇਕਰ ਤੁਸੀਂ ਝਾੜੂ ਦਾ ਦਾਨ ਇਹ ਕਰਮ ਇੱਕ ਕਰਦੇ ਹੋ ਤਾਂ ਇਹਦਾ ਵੀ ਬਹੁਤ ਜ਼ਿਆਦਾ ਲਾਭ ਮਿਲਦਾ ਹੈ। ਸੋ ਇੱਕ ਵੀਡੀਓ ਆਪਾਂ ਬਣਾਵਾਂਗੇ ਕਿ ਜੇਕਰ ਸੁਪਨੇ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਝਾੜੂ ਲਗਾਉਂਦਿਆਂ ਦੇਖਦੇ ਹਾਂ ਜਾਂ ਕਿਸੇ ਦੇ ਘਰ ਲਗਾਉਂਦਿਆਂ ਦੇਖਦੇ ਹਾਂ, ਸੋ ਕਈ ਸੰਕੇਤ ਮਿਲਦੇ ਨੇ। ਸੋ ਆਪਾਂ ਇਹਦੇ 'ਤੇ ਇੱਕ ਵੀਡੀਓ ਬਣਾ ਕੇ ਜ਼ਰੂਰ ਅਪਲੋਡ ਕਰਾਂਗੇ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।